ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਦਵਿੰਦਰਪਾਲ ਜੀ। ਅਸੀਂ ਗੱਲ ਕਰਾਂਗੇ ਪੰਜਾਬ ਦੇ ਦੋ ਅਹਿਮ ਚਲੰਤ ਮੁੱਦੇ ਨੇ ਜਿਨ੍ਹਾਂ ਤੇ ਖੂਬ ਚਰਚਾ ਹੋ ਰਹੀ ਹੈ। ਇੱਕ ਜਿਹੜਾ ਕਿ ਨਵੀਂ ਖੇਤਰੀ ਪਾਰਟੀ ਬਣੀ, ਜਿਹੜੀ ਕਿ ਦਾਅਵਾ ਕਰਦੀ ਹੈ ਉਹ ਪੰਥਕ ਮੁੱਦਿਆਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਵੱਧ ਅਧਿਕਾਰਾਂ ਲਈ ਲੜਨ ਦੇ ਲਈ ਪਹਿਰਾ ਦੇਵੇਗੀ। 15 ਮਤੇ ਆ ਜਿਹੜੇ ਪਾਸ ਹੁੰਦੇ ਨੇ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕੀਤੀ ਹੈ, ਨਤਮਸਤਕ ਹੋਏ ਨੇ ਤੇ ਮੀਡੀਆ ਦੇ ਮੁਖਾਤਬ ਹੁੰਦਿਆਂ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਉਹਨਾਂ ਦੀ ਅਗਲੀ ਰੂਪਰੇਖਾ ਕੀ ਰਹਿਣ ਵਾਲੀ ਹੈ, ਇਸ ਤੇ ਗੱਲ ਕਰਾਂਗੇ। ਕੀ ਕੀ ਦਾਅਵੇ ਕੀਤੇ ਗਏ, ਕਿਸ ਵੱਲੋਂ ਕੀਤੇ ਗਏ। ਔਰ ਦੋ ਫਿਲਮਾਂ ਬੜਾ ਚਰਚਾ ਦਾ ਵਿਸ਼ਾ ਨੇ, ਇੱਕ ਐਮਰਜੈਂਸੀ ਤੇ ਇੱਕ ਪੰਜਾਬ 95, ਜਿਹੜੀ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਹੈ। ਇਹਨਾਂ ਦੋਵਾਂ ਫਿਲਮਾਂ ਦੇ ਇਰਦ-ਗਿਰਦ ਕੀ ਕੀ ਚੱਲ ਰਿਹਾ ਹੈ? Kangana ਰਣੌਤ ਦੀ ਵਿਵਾਦਿਤ ਫਿਲਮ ਐਮਰਜੈਂਸੀ, ਜਿਸ ਦੀ ਪੰਜਾਬ ਦੇ ਵਿੱਚ ਨਹੀਂ ਚੱਲੀ ਔਰ ਭਾਰਤ ਦੇ ਵਿੱਚ ਵੀ ਜਿੱਥੇ ਲੱਗੀ ਤੇ ਕਿੰਨੇ ਕੁ ਉਹ ਜਿਹੜੀ ਆ ਓਪਨਿੰਗ ਵਧੀਆ ਕਰ ਸਕੀ ਕਿ ਨਹੀਂ ਕਰ ਸਕੀ, ਫਿਲਮ ਫਲਾਪ ਹੋਏਗੀ ਜਾਂ ਕਿਵੇਂ, ਇਸ ਤੇ ਵੀ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਦਵਿੰਦਰਪਾਲ ਜੀ, ਤੁਹਾਡੇ ਤੋਂ ਮੈਂ ਇਹ ਟਿੱਪਣੀ ਲੈਣਾ ਚਾਹਾਂਗਾ ਕਿ ਅਕਾਲ ਤਖਤ ਸਾਹਿਬ ਤੇ ਜਦੋਂ ਕੋਈ ਦਾਅਵਾ ਕਰਦਾ ਕਿ ਅਸੀਂ ਪੰਥਕ ਹਾਂ ਤਾਂ ਉੱਥੇ ਜਾਣਾ ਸੁਭਾਵਿਕ ਜਿਹੀ ਗੱਲ ਸੀ। ਅੱਜ ਜਦੋਂ ਗਏ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦੇ ਬਾਪੂ ਤਰਸੇਮ ਸਿੰਘ ਹੋਣ ਜਾਂ ਐਮਪੀ ਸਰਬਜੀਤ ਸਿੰਘ ਖਾਲਸਾ ਜਾਂ ਸਮੁੱਚੀ ਉਹਨਾਂ ਦੀ ਲੀਡਰਸ਼ਿਪ ਜੋ ਉਸ ਦਿਨ ਵੀ ਸਟੇਜ ਤੇ ਬਿਰਾਜਮਾਨ ਸੀ, ਅੱਜ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਸਭ ਤੋਂ ਪਹਿਲੀ ਤੇ ਮੁੱਢਲੀ ਗੱਲ ਕਿ ਪਾਰਟੀ ਦਾ ਸੰਵਿਧਾਨ ਕਰਨ ਲਈ 7 ਮੈਂਬਰੀ ਕਮੇਟੀ ਤੇ ਜ਼ਿਲ੍ਹਾ ਪੱਧਰ ਦੇ ਉੱਤੇ 5-5 ਮੈਂਬਰੀ ਕਮੇਟੀਆਂ ਜਿਹੜੀਆਂ ਕਿ ਮੈਂਬਰਸ਼ਿਪ ਡਰਾਈਵ ਚਲਾਉਣਗੀਆਂ। ਔਰ ਉਹ ਇੱਕ ਇਹ ਵੀ ਕਹਿੰਦੇ ਨੇ ਕਿ ਸਾਡੇ ਤੋਂ ਬੜੇ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਬਸ ਮੈਂਬਰਸ਼ਿਪ ਵਾਲਾ ਫਾਰਮ ਸਾਡੇ ਤੱਕ ਪਹੁੰਚਾ ਦਿਓ, ਬਾਕੀ ਅਸੀਂ ਆਪੇ ਦੇਖ ਲਵਾਂਗੇ।
ਰਾਜਨੀਤਿਕ ਗਤੀਵਿਧੀਆਂ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੋ ਰਹੀਆਂ ਜਾਂ ਪਿਛਲੇ ਕੁਝ ਮਹੀਨਿਆਂ ਤੋਂ ਹੋ ਰਹੀਆਂ ਨੇ, ਉਹਨਾਂ ਸਾਰਿਆਂ ਨੂੰ ਤੁਸੀਂ 2027 ਦੀਆਂ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਨਾਲ ਜੋੜ ਕੇ ਦੇਖੋ, ਕਿਉਂਕਿ ਅੱਜ ਤੋਂ ਇਹ ਕਹਿ ਲਈਏ ਵੀ ਸਹੀ 2 ਸਾਲ ਬਾਅਦ ਪੰਜਾਬ ਦੀਆਂ ਵਿਧਾਨ ਸਭਾ ਦਾ ਮਾਹੌਲ ਜਿਹੜਾ ਉਹ ਪੂਰਾ ਪੰਜਾਬ ਦੇ ਵਿੱਚ ਗਰਮ ਹੋਊਗਾ। ਖੁਦਾ ਨਾ ਖਾਸਤਾ ਜੇ ਕੋਈ ਪਹਿਲਾਂ ਭਾਣਾ ਨਹੀਂ ਵਾਪਰਦਾ, ਕੋਈ ਪ੍ਰੀ ਪੋਲ ਨਹੀਂ ਹੁੰਦੀਆਂ, ਜਿਹੜੀਆਂ ਸਮੇਂ ਤੋਂ ਪਹਿਲਾਂ ਚੋਣਾਂ ਨਹੀਂ ਹੁੰਦੀਆਂ, ਤਾਂ ਸਮਾਂ ਜਿਹੜਾ ਉਹ ਨਿਰਧਾਰਤ ਸਮਾਂ ਉਹ ਜਿਹੜਾ ਅੱਜ ਤੋਂ 2 ਸਾਲ ਬਾਅਦ ਆਊਗਾ। ਤਾਂ ਤੁਸੀਂ ਯਾਦ ਕਰੋ ਵੀ ਜਿਹੜੀਆਂ 2022 ਦੀਆਂ ਚੋਣਾਂ ਵੀ ਸੀ, ਉਹ 2020 ਦੇ ਵਿੱਚ ਹੀ ਤਕਰੀਬਨ ਜਿਹੜੇ ਆ ਜਿੰਨੇ ਵੀ ਭਲਵਾਨ ਸੀਗੇ, ਉਹ ਭਲਵਾਨ ਸਾਰੇ ਆਪਦੇ ਡੰਡ ਬੈਠਕਾਂ ਕੱਢਣ ਲੱਗੇ ਸੀ, ਪੱਟਾਂ ਨੂੰ ਤੇਲ ਮਲਣ ਲੱਗੇ ਸੀ, ਸਾਰੇ ਆਪੋ ਆਪਦੇ ਜੌਹਰ ਜਿਹੜੇ ਆ ਸਾਰਿਆਂ ਨੇ ਦਿਖਾਉਣੇ ਸ਼ੁਰੂ ਕਰ ਦਿੱਤੇ ਸੀ। ਈਵਨ ਕਿ ਅਸੀਂ ਇਹ ਕਹਿ ਲਈਏ ਵੀ ਉਸ ਵੇਲੇ ਹਾਲਾਤ ਇਹ ਬਣੇ ਹੋਏ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ 4.5 ਸਾਲ ਬਾਅਦ ਕਾਂਗਰਸ ਨੇ, ਜਿਵੇਂ ਉਹਨਾਂ ਨੇ ਕਿਹਾ ਸੀ ਮੈਨੂੰ ਜਲੀਲ ਕਰਕੇ ਕੁਰਸੀ ਤੋਂ ਲਾਹਿਆ, ਮੈਂ ਜਲਾਲਤ ਭਰੀ ਜਿਹੜੀ ਹੈ ਹਾਲਾਤ ਦੇ ਵਿੱਚ ਕੁਰਸੀ ਤੋਂ ਲਾਂਭੇ ਹੋ ਰਹੇ ਹਾਂ। ਤਾਂ ਉਦੋਂ ਜਿਹੜਾ ਮਾਹੌਲ ਇਹ ਬਣ ਗਿਆ ਸੀ ਵੀ ਹਰੇਕ ਬੰਦੇ ਨੂੰ ਇਹ ਲੱਗਦਾ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤਾਂ ਬਸ ਦਾਅ ਤੇ ਹੀ ਲੱਗੀ ਪਈ ਹੈਗੀ, ਸਿਰਫ ਜਾ ਕੇ ਬੈਠਣਾ ਹੀ। ਕਈ ਬਿਊਰੋਕਰੇਟ ਜਿਹੜੇ ਆ ਉਹ ਦਿੱਲੀ ਦੇ ਵਿੱਚ ਜਿਹੜੇ ਸਰਗਰਮ ਨੇ, ਉਹ ਪੰਜਾਬ ਦੇ ਵਿੱਚ ਥਾਂ ਥਾਂ ਮੀਟਿੰਗਾਂ ਕਰਦੇ ਫਿਰਦੇ ਸੀ, ਸੌਦੇ ਕਰਦੇ ਫਿਰਦੇ ਸੀ ਵੀ 2.5 ਸਾਲ ਫਲਾਣਾ ਸਿੰਘ ਤੂੰ ਚੀਫ ਮਿਨਿਸਟਰ ਬਣ ਜੀ, ਫੇਰ ਮੈਂ ਦਿੱਲੀ ਚਲਾ ਜਾਊਂਗਾ, ਫਿਰ ਮੈਂ ਪ੍ਰਾਈਮ ਮਿਨਿਸਟਰ ਦੀ ਲੜਾਈ ਲੜੂੰਗਾ ਤੇ 2.5 ਸਾਲ ਬਾਅਦ ਮੈਂ ਬਣ ਜਾਊਂਗਾ। ਪੰਜਾਬ ਹੈ ਨਾ ਜਿਹੜਾ, ਰਾਜਨੀਤਿਕ ਪਾਰਟੀਆਂ ਦੇ ਜਿੰਨੇ ਵੀ ਜਿਹੜੇ ਰਾਜਸੀ ਇਹ ਬੁਰਕੀ ਚੋਂ ਹਿੱਸਾ ਬਣਾਉਣਾ ਚਾਹੁੰਦੇ ਨੇ, ਚਾਹੇ ਰਾਜਸੀ ਖੁਰਾਕ ਚੋਂ, ਉਹ ਸਾਰੇ ਬੰਦਿਆਂ ਨੂੰ ਪੰਜਾਬ ਜਿਹੜਾ ਹੈ ਅਜਿਹੀ ਜ਼ਰਖੇਜ਼ ਭੂਮੀ ਲੱਗਦੀ ਹੈ ਵੀ ਇੱਥੇ ਤਾਂ ਬਸ ਜਿਹੜੀ ਸੱਤਾ ਹੈ ਉਹ ਵੱਟ ਤੇ ਹੀ ਪਈ ਹੈਗੀ। ਖਾਸ ਕਰਕੇ ਅਸੀਂ ਇਹ ਕਹਿ ਲਈਏ ਵੀ 2022 ਤੋਂ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ ਲੱਗਦਾ, ਕਿਉਂਕਿ ਉਦੋਂ ਤੱਕ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਤੀਜੀ ਧਿਰ ਕਾਮਯਾਬ ਨਹੀਂ ਸੀ ਹੋਈ। ਜਦੋਂ 2022 ਦੇ ਵਿੱਚ ਤੀਜੀ ਧਿਰ ਜਿਹੜੀ ਕਿ ਜਾ ਕੇ ਜਿਵੇਂ ਕਹਿ ਲਈਏ ਆਪਾਂ ਆਮ ਆਦਮੀ ਪਾਰਟੀ ਨੂੰ 92 ਸੀਟਾਂ ਜਿਹੜੀਆਂ ਮਿਲ ਜਾਂਦੀਆਂ ਨੇ, ਉਸ ਤੋਂ ਬਾਅਦ ਤਾਂ ਨਵੇਂ ਖਿਲਾੜੀਆਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਮੈਦਾਨ ਤਾਂ ਜਿਹੜਾ ਹੁਣ ਤੱਕ ਆਪਾਂ ਤਾਂ ਸੱਖਣੇ ਫਿਰਦੇ ਰਹੇ, ਇਹ ਮੈਦਾਨ ਤਾਂ ਬਣਿਆ ਹੀ ਆਪਣੇ ਮੁੱਖ ਮੰਤਰੀ ਬਣਨ ਲਈ ਸੀ, ਆਪਣੇ ਹੀ ਸੱਤਾ ਹੰਢਾਉਣ ਲਈ ਬਣਿਆ ਸੀ। ਤਾਂ ਜਿਵੇਂ ਹੁਣ ਤੁਸੀਂ ਦੇਖਿਆ ਹੋਊ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸਾਰਾ ਭਾਸ਼ਣ ਜਿਹੜਾ ਮੁਕਤਸਰ ਵਾਲਾ, ਉਹਨਾਂ ਨੇ ਪੰਜਾਬੀਆਂ ਨੂੰ ਉਲਾਂਭੇ ਵੀ ਦਿੱਤੇ, ਗਿਲੇ ਸ਼ਿਕਵੇ ਵੀ ਦਿੱਤੇ, ਇਹ ਵੀ ਕਿਹਾ ਵੀ ਅਕਾਲੀ ਦਲ ਨੂੰ ਤੇ ਬਾਦਲ ਪਰਿਵਾਰ ਨੂੰ ਖਤਮ ਕਰਨਾ ਚਾਹੁੰਦਾ ਕੋਈ। ਪਰ ਇਹ ਪੰਜਾਬੀ ਨੇ ਜਿਨ੍ਹਾਂ ਨੇ ਬਾਦਲ ਪਰਿਵਾਰ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ, ਇੱਕੋ ਵੇਲੇ ਬਾਦਲ ਸਾਹਿਬ ਮੁੱਖ ਮੰਤਰੀ, ਉਹਨਾਂ ਦਾ ਬੇਟਾ ਉਪ ਮੁੱਖ ਮੰਤਰੀ ਨੂੰ ਕੇਂਦਰ ਚ ਵਜ਼ੀਰ, ਭਤੀਜਾ ਵੀ ਮੰਤਰੀ, ਜਵਾਈ ਵੀ ਮੰਤਰੀ, ਮੁੰਡੇ ਦਾ ਸਾਲਾ ਵੀ ਮੰਤਰੀ, ਇਸ ਤੋਂ ਵੱਧ ਬਾਦਲ ਪਰਿਵਾਰ ਪੰਜਾਬ ਤੋਂ ਹੋਰ ਕੀ ਚਾਹੁੰਦਾ ਪੰਜਾਬੀਆਂ ਤੋਂ? ਇੰਨਾ ਭਰੋਸਾ ਰੱਖਿਆ, ਇੰਨਾ ਵਿਸ਼ਵਾਸ ਕੀਤਾ, ਇੰਨਾ ਮਾਣ ਸਤਿਕਾਰ, ਦੁਲਾਰ ਤੇ ਪਿਆਰ ਦਿੱਤਾ ਬਾਦਲ ਪਰਿਵਾਰ ਨੂੰ। ਤੇ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਸੀ ਇੱਕ ਵਾਰੀ ਵੀ ਇਹੋ ਜਿਹੀ ਮਿਸਾਲ ਤਾਂ ਦੁਨੀਆ ਦੇ ਵਿੱਚ ਕਿਤੇ ਮਿਲਦੀ ਨਹੀਂ, ਇੱਕੋ ਵੇਲੇ ਸਾਰੇ ਪਰਿਵਾਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਹੱਥੀਂ ਛਾਵਾਂ ਕੀਤੀਆਂ ਹੋਣ, ਇੰਨਾ ਕੁਝ ਦਿੱਤਾ ਹੋਵੇ, ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ। ਹੁਣ ਉਹ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਵੀ ਇਹੀ ਲੱਗਦਾ ਹੈਗਾ ਵੀ ਜਿਹੜੇ ਅਸੀਂ ਬਾਦਲ ਪਰਿਵਾਰ ਬਣਿਆ ਉਹ ਤਾਂ ਪੰਜਾਬ ਤੇ ਸੱਤਾ ਹਾਸਲ ਕਰਨ ਲਈ ਬਣਿਆ ਹੈ, ਚਾਹੇ ਅਸੀਂ ਮਤਲਬ ਉਹ ਇਹ ਤਾਂ ਦੇਖਦੇ ਨਹੀਂ, ਪੰਜਾਬੀਆਂ ਨੂੰ ਉਲਾਂਭੇ ਦੇਈ ਜਾਂਦੇ ਨੇ ਵੀ ਐਡੇ ਵੱਡੇ ਵੱਡੇ ਬਿਜ਼ਨਸ ਕਿਵੇਂ ਖੜੇ ਹੋ ਗਏ, ਉਹ ਪੰਜਾਬ ਦੇ ਸਿਰ ਤੇ ਖੜੇ ਹੋਏ ਨੇ। ਉਹ ਭਲੇ ਮਾਨਸ, ਉਹ ਕਿਹੜਾ ਤੁਸੀਂ ਨਿਊਜ਼ੀਲੈਂਡ ਤੋਂ ਕਮਾ ਕੇ ਲਿਆਏ ਹੋ, ਜਾਂ ਉਹ ਕਿਹੜਾ ਤੁਸੀਂ ਵੀਅਤਨਾਮ ਤੋਂ ਕਮਾ ਕੇ ਲਿਆਏ ਹੋ, ਕਿਤੋਂ ਹੋਰ ਪਾਕਿਸਤਾਨ ਤੋਂ, ਜਾਂ ਤੁਹਾਡੇ ਪੁਰਖਿਆਂ ਦੀ ਕੋਈ ਬਾਹਲੀ ਵੱਡੀ ਜਾਇਦਾਦ ਸੀ ਉੱਥੋਂ ਲੈ ਕੇ ਆਏ ਹੋ। ਮਤਲਬ ਕਮਾਇਆ ਤਾਂ ਇੱਥੇ ਹੀ ਹੈ, ਜਿਵੇਂ ਮਰਜ਼ੀ ਕਮਾਇਆ, ਚਲੋ ਆਪਾਂ ਇਹਦੇ ਤੇ ਨਹੀਂ ਆਉਂਦੇ ਵੀ ਕਿਵੇਂ ਕਮਾਇਆ, ਪਰ ਕਮਾਇਆ ਤਾਂ ਇੱਥੇ ਰਹਿ ਕੇ ਹੀ ਹੈ। ਇਸ ਲਈ ਪੰਜਾਬੀਆਂ ਨੂੰ ਕਾਹਦੇ ਉਲਾਂਭੇ ਦਿੰਦੇ ਹੋ ਤੁਸੀਂ, ਆਪ ਅੰਤਰ ਝਾਤ ਮਾਰੋ। ਉਹ ਆਪਾਂ ਗੱਲ ਕਰਦੇ ਸੀ ਵੀ ਹੁਣ ਸਾਰਿਆਂ ਨੂੰ ਮੈਦਾਨ ਹੈ ਨਾ ਜਿਹੜਾ ਉਹ ਖਾਲੀ ਚੱਲ ਰਿਹਾ ਵੀ ਪੰਜਾਬ 'ਚ ਫਟਾਫਟ ਜਿਹੜੀ ਆ ਦਾਅ ਲਾ ਲਈਏ ਤੇ 2000 ਜਿਹੜੇ ਆ 27 ਦੀਆਂ ਚੋਣਾਂ ਨੇ ਉਹਦੀ ਤਿਆਰੀ ਹੋ ਰਹੀ ਹੈ। ਜੇ ਹੁਣ ਤੁਸੀਂ ਸਾਰਾ ਵੱਡੀ ਗੱਲ ਇਹ ਹੈ ਵੀ ਜਿਵੇਂ ਸੁਖਬੀਰ ਬਾਦਲ ਬੁਖਲਾਇਆ ਫਿਰਦਾ ਹੈ, ਇਹ ਆਪੋ ਆਪਣੇ ਜਿਹੜੇ ਆ ਡੰਡ ਬੈਠਕਾਂ ਕੱਢੀ ਜਾਂਦੇ ਨੇ, ਜਿਹੜੀ ਨਵੀਂ ਪਾਰਟੀ ਬਣੀ ਹੈ, ਇਹਨਾਂ ਨੂੰ ਲੱਗਦਾ ਵੀ ਹੁਣ ਇੱਕ ਪੰਥਕ ਰਾਜਨੀਤੀ ਦੇ ਵਿੱਚ ਵੱਡਾ ਖਲਾਅ ਪੈਦਾ ਹੋ ਗਿਆ। ਵਾਕਈ ਖਲਾਅ ਪੈਦਾ ਹੋ ਵੀ ਗਿਆ ਜਦੋਂ ਜਿਹੜੀ ਹੈ ਮੋਡਰੇਟ ਅਕਾਲੀ ਲੀਡਰਸ਼ਿਪ ਆਪਣਾ ਆਧਾਰ ਬਿਲਕੁਲ ਗਵਾ ਜੇ, ਤੇ ਜ਼ਮਾਨਤਾਂ ਜ਼ਬਤ ਹੋ ਜਾਣ, ਵਿਧਾਨ ਸਭਾ ਦੇ ਵਿੱਚ 3 ਮੈਂਬਰ ਹੋਣ, ਪਾਰਲੀਮੈਂਟ ਦੇ ਵਿੱਚ ਸਿਰਫ ਇੱਕ ਰਹਿ ਜੇ, ਰਾਜ ਸਭਾ ਦੇ ਵਿੱਚ ਜ਼ੀਰੋ ਹੋ ਜਾਣ, ਲੋਕਾਂ ਦੇ ਵਿੱਚੋਂ ਵੀ ਜਮਾਂ ਸਾਰੇ ਪਾਸਿਓਂ ਜ਼ੀਰੋ ਹੋ ਜਾਣ, ਤਾਂ ਉਸ ਵੇਲੇ ਵਾਕਈ ਦੂਜੀਆਂ ਧਿਰਾਂ ਨੂੰ ਲੱਗਦਾ ਹੈ ਵਾਕਈ ਮੈਦਾਨ ਖਾਲੀ ਹੈ, ਵੱਡਾ ਖਲਾਅ ਜਿਹੜਾ ਉਹ ਪੈਦਾ ਹੋ ਗਿਆ ਤੇ ਇਸ ਖਲਾਅ ਨੂੰ ਭਰਨ ਲਈ ਸਾਡੇ ਤੋਂ ਬਿਨਾਂ ਵੱਡਾ ਦਾਅਵੇਦਾਰ ਕੋਈ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਨਾ, ਜਿਹੜੀ ਸੁਖਬੀਰ ਸਿੰਘ ਬਾਦਲ ਦੀ ਰਾਜਨੀਤੀ ਦਾ ਸਮਰਥਨ ਕਰਦੀ ਹੈ ਪੰਥਕ ਹਲਕਿਆਂ ਦੇ ਵਿੱਚ, ਉਹ ਇਹ ਵੀ ਕਹਿੰਦੇ ਆ, ਕਹਿੰਦੇ ਜਿਹੜੇ ਨਵੇਂ ਪੰਥਕ ਪਾਰਟੀ ਉੱਭਰੀ ਹੈ ਜਾਂ ਬਣੇ ਨੇ ਜਾਂ ਹੋਰ ਨੇ ਸਾਰੇ, ਇਹਨਾਂ ਨੂੰ ਇਕੱਲੇ ਅਸੀਂ ਕਿਉਂ ਦੇਖਦੇ ਹਾਂ, ਇਹ ਦੂਜਿਆਂ ਦੇ ਖਿਲਾਫ ਤੇ ਉਹਨਾਂ ਬੋਲਦੇ ਨਹੀਂ। ਆਏ ਦਿਨ ਨਿਤ ਦਿਨ ਜਿੱਥੇ ਵੀ ਕਿਤੇ ਸਟੇਟਮੈਂਟ ਦਿੰਦੇ ਨੇ, ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕਰਦੇ ਆ। ਆਪਦੀ ਗੱਲ ਕੀ ਕਰਨੀ ਹੈ ਉਹਦੇ ਬਾਰੇ ਨਹੀਂ, ਔਰ ਨਾ ਹੀ ਸਰਕਾਰ ਨੂੰ ਸਵਾਲ ਹੁੰਦਾ ਇਹਨਾਂ ਕਿਸੇ ਹੋਰ ਪਾਰਟੀ ਨੂੰ। ਉਹ ਕਹਿੰਦੇ ਵੀ ਸਾਡੇ ਦੁਆਲੇ ਹੋਏ ਰਹਿੰਦੇ ਆ।
ਦੇਖੋ, ਇੱਕ ਤਾਂ ਜਿਹੜੀ ਗੱਲ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਅਕਾਲੀ ਸਮਝ ਨਹੀਂ ਰਹੇ, ਉਹ ਸਿਰਫ ਚਾਪਲੂਸੀ ਤੇ ਝੋਲੀ ਚੁੱਕੀ ਦੇ ਸਹਾਰੇ ਉਹਨਾਂ ਦਾ ਕੰਮ ਜਿਹੜਾ ਉਹ ਚੱਲ ਰਿਹਾ। ਉਸ ਤਰ੍ਹਾਂ ਦੇ ਬੰਦੇ ਜਿਹੜੇ ਆ ਉਹ ਭਾਰੂ ਹੋ ਗਏ, ਉਸ ਤਰ੍ਹਾਂ ਦੇ ਬੰਦੇ ਹਾਵੀ ਹੋ ਗਏ। ਤੁਸੀਂ ਦੇਖੋ ਵੀ 2015 ਤੋਂ ਲੈ ਕੇ ਅਕਾਲੀ ਦਲ ਤਾਂ ਲਗਾਤਾਰ ਨਿਸ਼ਾਨੇ ਤੇ ਹੈ, ਚਾਹੇ ਉਹ ਹਰ ਤਰ੍ਹਾਂ ਦੇ ਮਾਫੀਆ ਨੂੰ ਲੈ ਕੇ ਹੋਵੇ, ਚਾਹੇ ਬੇਅਦਬੀ ਦੇ ਮਸਲੇ ਨੂੰ ਲੈ ਕੇ ਹੋਵੇ ਜਾਂ ਕੋਈ ਹੋਰ ਮਸਲਾ ਹੋਵੇ। ਦੇਖੋ, ਅਕਾਲੀ ਦਲ ਜੇ ਨਿਸ਼ਾਨੇ ਤੇ ਹੈ ਤਾਂ ਇਸ ਲਈ ਉਹਨਾਂ ਨੂੰ ਅੰਤਰ ਝਾਤ ਮਾਰਨ ਦੀ ਲੋੜ ਹੈ। ਇੱਕ ਪਾਸੇ ਹੁਣ ਸੁਖਬੀਰ ਸਿੰਘ ਬਾਦਲ 2 ਦਸੰਬਰ ਨੂੰ ਗਲ 'ਚ ਪੱਲਾ ਪਾ ਕੇ ਸਾਰੀਆਂ ਭੁੱਲਾਂ ਬਖਸ਼ਾਇਆ ਹੈ, ਕਹਿੰਦੇ ਵੀ ਸਾਰਾ ਕੁਝ ਲਈ ਅਸੀਂ ਜ਼ਿੰਮੇਵਾਰ ਹਾਂ। ਬਾਹਰ ਜਦੋਂ ਲੋਕਾਂ ਜਾਂਦੇ ਨੇ ਉਹ ਕਹਿੰਦੇ ਵੀ ਨਾ ਜੀ ਨਾ, ਅਸੀਂ ਤਾਂ ਜ਼ਿੰਮੇਵਾਰ ਨਹੀਂ, ਅਸੀਂ ਤਾਂ ਉੱਥੇ ਮੰਨਣਾ ਪੈ ਗਿਆ, ਸਾਡੀ ਤਾਂ ਮਜਬੂਰੀ ਸੀ। ਪਰ ਇਸ ਤਰ੍ਹਾਂ ਦਾ ਜੇ ਤੁਸੀਂ ਕਿਰਦਾਰ ਦਿਖਾਓਗੇ ਤਾਂ ਲੋਕਾਂ ਦੇ ਵਿੱਚ ਆਪਣੀ ਥਾਂ ਕਿਵੇਂ ਬਣਾਓਗੇ? ਹੁਣ ਲੋਕਾਂ ਦੇ ਵਿੱਚ ਦੋ ਤਰ੍ਹਾਂ ਦੀ ਗੱਲ ਚੱਲਦੀ ਹੈ। ਇੱਕ ਤਾਂ ਲੋਕ ਇਹ ਵੀ ਕਹਿੰਦੇ ਨੇ ਵੀ ਹੁਣ ਭਾਈ ਤੁਸੀਂ ਸਾਰਾ ਕੁਝ ਮੰਨ ਹੀ ਲਿਆ, ਹੁਣ ਅਸੀਂ ਤੁਹਾਨੂੰ ਕਿਉਂ ਮੂੰਹ ਲਾਈਏ। ਦੂਜਾ, ਜੇ ਤੁਸੀਂ ਮੰਨ ਕੇ ਵੀ ਫੇਰ ਵੀ ਮੁੱਕਰੀ ਜਾਂਦੇ ਹੋ, ਤੁਸੀਂ ਇਹ ਮਤਲਬ ਇਹਨਾਂ ਦਾ ਹਾਲਾਤ ਦੇਖੋ ਨਾ ਕੀ ਬਣ ਗਏ। ਮੰਨ ਕੇ ਵੀ ਮੁੱਕਰ ਜਾਣਾ ਤੇ ਲੋਕਾਂ ਦੇ ਵਿੱਚ ਇਹ ਗੱਲ ਚਲੀ ਗਈ ਵੀ ਇਹਨਾਂ ਨੇ ਕੀਤਾ ਹੀ ਸਾਰਾ ਕੁਝ ਇਹਨਾਂ ਨੇ ਸੀ। ਮਨੁੱਖੀ ਅਧਿਕਾਰਾਂ ਦਾ ਘਾਣ ਕਰਨ ਵਾਲੇ ਅਫਸਰਾਂ ਨੂੰ ਵੀ ਇਹਨਾਂ ਨੇ ਪ੍ਰਮੋਟ ਕੀਤਾ, ਉਹਨਾਂ ਨੂੰ ਲਾਇਆ ਤੇ ਡੇਰਾ ਸਿਰਸਾ ਦੇ ਮੁਖੀ ਨੂੰ ਮਾਫੀ ਦਿਵਾਉਣ ਦੇ ਵਿੱਚ ਇਸ਼ਤਿਹਾਰਾਂ ਸਾਰਾ ਕੁਝ ਜਦੋਂ ਮੰਨ ਹੀ ਗਏ। ਜਿਹੜੀ ਗੱਲ ਕਹਿੰਦੇ ਨੇ ਵੀ ਟਾਰਗੇਟ ਕਰ ਰਹੇ ਆ, ਉਹਦਾ ਕਾਰਨ ਵੀ ਇਹੀ ਹੈ ਵੀ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਦੀ ਮੇਨ ਖੇਤਰੀ ਪਾਰਟੀ ਜਿਹੜੀ ਹੈ, ਰੀਜਨਲ ਪਾਰਟੀ ਹੈ। 104 ਸਾਲਾ ਇਸ ਪਾਰਟੀ ਦਾ ਜਿਹੜਾ ਸ਼ਾਨਾ ਮੱਤਾ, ਕੁਰਬਾਨੀਆਂ ਭਰਿਆ ਤੇ ਬਲੀਦਾਨ ਭਰਿਆ ਜਿਹੜਾ ਇਤਿਹਾਸ ਹੈਗਾ, ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਾਂ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਸ਼ਾਇਦ ਇਹਨਾਂ ਕੁਰਬਾਨੀਆਂ ਦਾ ਜਾਂ ਇਹਨਾਂ ਦੇ ਵਿਸਥਾਰ ਦੇ ਵਿੱਚ ਪਤਾ ਹੈ ਜਾਂ ਨਹੀਂ ਪਤਾ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਪਰ ਜਿਹੜਾ ਇਤਿਹਾਸ ਦੀ ਜਾਣਕਾਰੀ ਰੱਖਣ ਵਾਲੇ ਬੰਦਿਆਂ ਨੂੰ ਜ਼ਰੂਰ ਪਤਾ ਵੀ ਇਸ ਪਾਰਟੀ ਦਾ ਜਿਹੜਾ ਇਤਿਹਾਸ ਹੈ ਬੜਾ ਸ਼ਾਨਾ ਮੱਤਾ ਤੇ ਕੁਰਬਾਨੀਆਂ ਭਰਿਆ। ਇਸ ਲਈ ਮੈਨੂੰ ਨਹੀਂ ਲੱਗਦਾ ਵੀ ਇਸ ਪਾਰਟੀ ਨੂੰ ਕੋਈ ਖਤਰਾ ਹੈਗਾ। ਜੇ ਇਸ ਪਾਰਟੀ ਨੂੰ ਕਦੇ ਖਤਰਾ ਹੋਇਆ ਤਾਂ ਆਪਣਿਆਂ ਤੋਂ ਹੀ ਹੋਇਆ, ਆਪਣਿਆਂ ਨੇ ਦਗਾ ਦਿੱਤਾ ਹੈ, ਆਪਣੇ ਬੈਠੇ ਹੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ। ਇਸ ਲਈ ਇਹਨਾਂ ਨੂੰ ਅੰਤਰਝਾਤ ਮਾਰਨ ਦੀ ਲੋੜ ਹੈ ਵੀ ਐਡੇ ਵੱਡੇ ਸ਼ਾਨਾ ਮੱਤੇ ਇਤਿਹਾਸ ਵਾਲੀ ਪਾਰਟੀ ਤੋਂ ਲੋਕ ਦੂਰ ਕਿਉਂ ਹੋ ਰਹੇ ਨੇ। ਉਹ ਅੰਤਰ ਝਾਤ ਮਾਰਨ ਦੀ ਬਜਾਏ, ਉਹਨੂੰ ਫਰੋਲਣ ਦੀ ਬਜਾਏ ਬਲਕਿ ਉਲਾਂਭੇ ਦੇ ਰਹੇ ਨੇ ਲੋਕਾਂ ਨੂੰ।
ਅਜਿਹੀ ਹਾਲਤ ਦੇ ਵਿੱਚ ਜਦੋਂ ਲੋਕ ਇਸ ਪਾਰਟੀ ਤੋਂ ਪਾਸੇ ਹੋ ਹੀ ਗਏ ਨੇ, ਤਾਂ ਦੂਜੀਆਂ ਪਾਰਟੀਆਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਅਸੀਂ ਕਹਿ ਲਈਏ ਵੀ ਵਾਰਸ ਪੰਜਾਬ ਦੇ ਹੋਣ ਜਾਂ ਜਿੰਨੇ ਵੀ ਹੋਣ, ਉਹਨਾਂ ਨੂੰ ਇਹ ਲੱਗਦਾ ਵੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਕਿਵੇਂ ਨਾ ਕਿਵੇਂ ਉਹਨੂੰ ਹਥਿਆਇਆ ਜਾਵੇ, ਉਹ ਤੇ ਕਬਜ਼ਾ ਕੀਤਾ ਜਾਵੇ। ਉਹਦੇ ਚ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜੀਆਂ 3-4 ਹੁਣ ਰੀਸੈਂਟਲੀ ਜ਼ਿਮਨੀ ਚੋਣਾਂ ਹੋਈਆਂ ਨੇ, ਉਹਦੇ ਚ 3 ਹਲਕਿਆਂ ਦਾ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਹੈ ਉਹ ਆਮ ਆਦਮੀ ਪਾਰਟੀ ਨੂੰ ਟ੍ਰਾਂਸਫਰ ਹੋਇਆ ਮੰਨਿਆ ਜਾਂਦਾ, ਇਹ ਚਰਚਾ ਹੈ ਆਮ ਤੌਰ ਤੇ। ਬਰਨਾਲੇ ਦੇ ਵਿੱਚ ਅਕਾਲੀ ਦਲ ਨੇ ਖੁੱਲ੍ਹਮ ਖੁੱਲੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੂੰ ਹਰਾ ਦਿੱਤੀ ਸੀ, ਉੱਥੇ ਆਮ ਆਦਮੀ ਪਾਰਟੀ ਜਿੱਤੀ ਨਹੀਂ। ਇਹਦਾ ਮਤਲਬ ਅਕਾਲੀ ਦਲ ਦੀ ਵੋਟ ਚਾਹੇ 2%, 4%, 5%, 7% ਜੋ ਵੀ ਹੈ ਉਹ ਮੈਟਰ ਕਰਦੀ ਹੈ। ਉਸੇ ਵੋਟ ਬੈਂਕ ਤੇ ਜਿਹੜਾ ਹਰੇਕ ਦੀ ਝਾਕ ਲੱਗੀ ਹੋਈ ਹੈ ਵੀ ਇਹਨਾਂ ਨੂੰ ਤਾਂ ਵੋਟ ਲੋਕਾਂ ਨੇ ਪਾਉਣੀ ਨਹੀਂ, ਇਹ ਤਾਂ ਲੋਕਾਂ ਦੇ ਨੱਕੋਂ ਬੁੱਲੋਂ ਜਿਹੜੇ ਆ ਪੂਰੀ ਤਰ੍ਹਾਂ ਲਹਿ ਚੁੱਕੇ ਨੇ। ਇਸ ਲਈ ਉਸ ਵੋਟ, ਪੰਥਕ ਵੋਟ ਨੂੰ ਜਿਹੜਾ ਇੱਕ ਤਰ੍ਹਾਂ ਨਾਲ ਕੈਚ ਕੀਤਾ ਜਾਵੇ। ਹੁਣ ਜਿਵੇਂ ਤੁਸੀਂ ਦੇਖਿਆ ਹੋਊ ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਸਾਰੇ ਆਗੂ ਜਿਹੜੇ ਆ ਉੱਥੇ ਨਤਮਸਤਕ ਹੋਏ ਨੇ, ਆਪਦਾ ਇਹਨਾਂ ਨੇ ਆਪਦਾ ਏਜੰਡਾ ਦੱਸਿਆ ਕੀ ਕਰਨਾ ਸੀ, ਕਿਵੇਂ ਕਮੇਟੀ ਬਣਾਵਾਂਗੇ, ਕਿਵੇਂ ਕੀ ਕਰਾਂਗੇ। ਉਹਦੇ 'ਚ ਇੱਕ ਗੱਲ ਜਿਹੜੀ ਨੋਟ ਕਰਨ ਵਾਲੀ ਹੈ, ਉੱਥੇ ਜਾ ਕੇ ਵੀ ਉਹਨਾਂ ਨੇ ਟਾਰਗੇਟ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਕੰਪਨੀ ਨੂੰ ਕੀਤਾ ਹੈ, ਜਿਹੜੇ ਉਹਨਾਂ ਕੰਪਨੀ ਦਾ ਭਾਵ ਜਿੰਨੀ ਲੀਡਰਸ਼ਿਪ ਹੈ, ਉਹ ਕਹਿੰਦੇ ਵੀ 2 ਦਸੰਬਰ ਨੂੰ ਜਿਹੜੇ ਫਰਮਾਨ, ਜਿਹੜੇ ਹੁਕਮ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਸੀ, ਉਹਨਾਂ ਨੂੰ ਮੰਨਣ ਤੋਂ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਆਕੀ ਹੋ ਗਈ ਹੈ, ਉਹ ਬਾਗੀ ਹੋ ਗਈ ਹੈ, ਉਹ ਮੰਨਣ ਨੂੰ ਤਿਆਰ ਨਹੀਂ। ਤੇ ਜਦੋਂ ਇਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਲੋਕਾਂ ਦੇ ਵਿੱਚ ਜਾਂਦਾ ਉਹ ਨੈਚੁਰਲੀ ਜਿਹੜਾ ਅਕਾਲੀ ਦਲ ਲਈ ਖਤਰੇ ਦੀ ਘੰਟੀ ਹੈ, ਕਿਉਂਕਿ ਉਹਨਾਂ ਨੇ ਕਿਹਾ ਵੀ ਇਹ ਪਾਰਟੀ ਜਿਹੜੀ ਹੈ ਉਹ ਨੈਤਿਕ ਅਧਿਕਾਰ ਜਿਹੜਾ ਉਹ ਗਵਾ ਚੁੱਕੀ ਹੈ। ਹੁਣ ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਮ ਚੋਣਾਂ ਨੇ ਉਹ ਵੀ ਅਸੀਂ ਲੜਾਂਗੇ ਤੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਾਂਗੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੀ ਪ੍ਰਕਿਰਿਆ ਤਕਰੀਬਨ ਸ਼ੁਰੂ ਹੋ ਚੁੱਕੀ ਹੈ, ਵੋਟਰ ਸੂਚੀਆਂ ਅੰਤਮ ਪੜਾਅ ਦੇ ਨੇੜੇ ਤੇੜੇ ਹੋਣਗੀਆਂ, ਤਿਆਰੀ ਹੋ ਰਹੀਆਂ ਨੇਗੀਆਂ। ਇਸ ਲਈ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੇ ਕਿਤੇ ਅਕਾਲੀ ਦਲ ਨੂੰ SGPC ਦੀਆਂ ਚੋਣਾਂ ਦੇ ਵਿੱਚ ਵੀ ਟੱਕਰ ਦੇਣ ਵਾਲੀ ਕੋਈ ਧਿਰ ਮਿਲ ਜਾਂਦੀ ਹੈ ਮੁਕਾਬਲਤਨ, ਤਾਂ ਇਹ ਇੱਕ ਤਰ੍ਹਾਂ ਨਾਲ ਹੁਣ ਜਿਹੜੇ ਅਕਾਲੀ ਦਲ ਦੀ ਹੋਂਦ ਬਚੀ ਹੋਈ ਹੈ ਉਹ ਇਸੇ ਕਰਕੇ ਬਚੀ ਹੋਈ ਹੈ ਵੀ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਹੈ, ਕਬਜ਼ਾ ਕਹਿ ਲਓ, ਕੰਟਰੋਲ ਕਹਿ ਲਓ, ਕੰਟਰੋਲ ਹੈ।
ਬਾਗੀ ਧੜੇ ਨੇ ਹਾਲਾਂਕਿ ਕੋਸ਼ਿਸ਼ ਕੀਤੀ ਦੋ ਵਾਰ ਬੀਬੀ ਜਗੀਰ ਕੌਰ ਦੇ ਰੂਪ ਵਿੱਚ ਟੱਕਰ ਦੇਣ ਦੀ, ਪਰ ਗੱਲ ਨਹੀਂ ਬਣੀ।
ਹਾਂ, ਉਹ ਕਿਉਂਕਿ ਜਿਹੜੇ ਮੈਂਬਰ ਨੇ ਉਹ ਪੁਰਾਣੇ ਚੁਣੇ ਹੋਏ ਨੇ। ਜੇ ਨਵੇਂ ਮੈਂਬਰ ਜਦੋਂ ਜਨਰਲ ਚੋਣਾਂ ਹੁੰਦੀਆਂ ਨੇ SGPC ਦੀਆਂ, ਉਹਦੇ ਵਿੱਚ ਕਿਸੇ ਹੋਰ ਪਾਰਟੀ ਤੋਂ ਬਰਾਬਰ ਦੇ ਮੈਂਬਰ ਆਉਂਦੇ ਨੇ, ਘੱਟ ਕਿਹਨੂੰ ਆਉਂਦੇ ਨੇ, ਵੱਧ ਕਿਹਨੂੰ ਆਉਂਦੇ ਨੇ, ਚਲੋ ਇਹਦਾ ਟਾਈਮ ਦੱਸੂਗਾ। ਹੁਣ ਨਾ ਤਾਂ ਸੂਬੇ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਅਸੀਂ ਕਹਿ ਲਈਏ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਕੇਂਦਰ ਦੇ ਵਿੱਚ ਜਿਹੜੇ ਸੱਤਾ ਚਲਾ ਰਹੇ ਨੇ, ਉਹਨਾਂ ਨਾਲ ਵੀ ਉਹਨਾਂ ਦੀ 751 ਵਾਲਾ ਮਾਹੌਲ ਬਣਿਆ ਵਾ, ਉਹਨਾਂ ਨਾਲ ਵੀ ਬਹੁਤੀ ਹੈ ਨਹੀਂ। ਅੰਦਰ ਖਾਤੇ ਭਲਾ ਜੱਫੀਆਂ ਜੁੱਫੀਆਂ ਪਾਉਣ ਦੀ, ਸੈਟਿੰਗ ਕਰਨ ਦੀ, ਅਲਾਇੰਸ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ, ਉਹਨੂੰ ਬੂਰ ਨਹੀਂ ਪਿਆ। ਪਰ ਅਸੀਂ ਇਹ ਕਹਿ ਲਈਏ ਕੁੱਲ ਮਿਲਾ ਕੇ ਜਿਹੜੀ ਸੈਂਟਰ ਦੇ ਵਿੱਚ ਗਵਰਨਮੈਂਟ ਹੈ, ਉਹ ਵੀ ਅਕਾਲੀ ਦਲ ਨੂੰ ਬਹੁਤਾ ਪਸੰਦ ਨਹੀਂ ਕਰਦੀ। ਅਕਾਲੀਆਂ ਨਾਲ ਉਹਨਾਂ ਦੀ ਰਾਜਸੀ ਤੌਰ ਤੇ ਬਹੁਤੀ ਗੱਲ ਬਣੀ ਨਹੀਂ ਤੇ ਠੀਕ ਹੈ ਨਹੀਂ ਗੀ। ਅਜਿਹੇ ਮਾਹੌਲ ਦੇ ਵਿੱਚ SGPC ਚੋਣਾਂ ਜਿੱਤਣਾ ਵੀ ਸੁਖਬੀਰ ਸਿੰਘ ਬਾਦਲ ਅਤੇ ਉਹਦੇ ਸਾਥੀਆਂ ਲਈ, ਉਹਦੀ ਪਾਰਟੀ ਲਈ ਬਹੁਤ ਵੱਡਾ ਚੈਲੰਜ ਹੈ ਤੇ ਇਹਨੂੰ ਕਿਵੇਂ ਸਰ ਕਰਦੇ ਨੇ। ਤੁਸੀਂ ਇਹ ਵੀ ਦੇਖਿਆ ਹੋਊ, ਅੱਜ ਮੈਂ ਕੁਝ ਅਖਬਾਰਾਂ 'ਚ ਪੜ੍ਹ ਰਿਹਾ ਸੀ, ਇਕਬਾਲ ਸਿੰਘ ਝੁੰਦਾ ਨੇ ਵੀ ਜਿਹੜੀ ਹੈ ਪਾਰਟੀ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਤੇ ਇਤਰਾਜ਼ ਕੀਤਾ ਹੈਗਾ। ਉਹਨਾਂ ਨੇ ਵੀ ਕਿਹਾ ਵੀ ਜਿਹੜੇ ਅਕਾਲ ਤਖਤ ਦਾ ਹੁਕਮ ਹੈ ਉਹਨੂੰ ਇਨ ਬਿਨ ਮੰਨਣਾ ਹੀ ਸਾਡੀ ਪਹਿਲ ਹੈ, ਅਸੀਂ ਉਹਦੇ ਤੇ ਪਹਿਰਾ ਦੇਣਾ ਹੈਗਾ। ਜਦੋਂ ਦੋ ਮੈਂਬਰ ਆਲਰੇਡੀ ਪਹਿਲਾਂ ਜਿਹੜੇ ਜਿੰਨੇ ਮੈਂਬਰੀ ਵੀ ਕਮੇਟੀ ਬਲਵਿੰਦਰ ਸਿੰਘ ਭੁੱਲਰ ਉਹਨਾਂ ਨੇ ਬਣਾਈ ਸੀ, ਉਹਦੇ ਚੋਂ ਸੰਤਾ ਸਿੰਘ ਤੇ ਅਯਾਲੀ ਤਾਂ ਪਹਿਲਾਂ ਹੀ ਲਾਂਭੇ ਹੋ ਚੁੱਕੇ ਨੇ ਇੱਕ ਤਰ੍ਹਾਂ ਨਾਲ, ਤੇ ਹੁਣ ਇਕਬਾਲ ਸਿੰਘ ਝੁੰਦਾ ਦਾ ਵੀ ਜਿਹੜਾ ਬਿਆਨ ਆਇਆ, ਤਾਂ ਇਹਦਾ ਮਤਲਬ ਇਹ ਹੈ ਵੀ ਅਕਾਲੀ ਦਲ ਜਿਸ ਕੁਰਾਹੇ ਪਿਆ ਹੋਇਆ ਹੈ ਉਹਨੂੰ ਆਪਣੇ ਹਜੇ ਦੱਸ ਰਹੇ ਨੇ ਵੀ ਤੁਸੀਂ ਰਾਹ ਤੇ ਮੁੜਿਆ ਹੋ ਤੇ ਨਹੀਂ ਮੁੜੇ ਤਾਂ ਇਹ ਜਿਹੜਾ ਪੈਂਡੇ ਤੇ ਤੁਸੀਂ ਤੁਰੇ ਹੋਏ ਹੋ, ਇਹ ਪੈਂਡਾ ਬਹੁਤ ਕੰਡਿਆ ਭਰਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਹਦਾ ਨੁਕਸਾਨ ਬੜਾ ਝੱਲਣਾ ਪੈ ਸਕਦਾ ਹੈ।
ਜੀ। ਔਰ ਨਾਲ ਹੀ ਇੱਥੇ ਗੱਲ ਕਰਦੇ ਹਾਂ, ਜਦੋਂ ਆਪਾਂ ਗੱਲ ਕਰ ਰਹੇ ਹਾਂ ਇਸੇ ਵਕਤ SGPC ਦੀਆਂ ਚੋਣਾਂ 'ਚ ਉਹਨਾਂ ਨੇ ਪਾਰਟੀਸਪੇਟ ਕਰਨਾ ਹੈ, ਜੋ ਨਵੀਂ ਪਾਰਟੀ ਬਣੀ ਉਹ ਤੇ ਆਪਣੀ ਗੱਲ ਕਹਿ ਗਏ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਜਿਹੜੇ SGPC ਦੇ ਮੈਂਬਰ ਨੇ ਪਾਰਟੀ ਨਾਲ ਸੰਬੰਧਿਤ, ਉਹਨਾਂ ਨੂੰ ਉਚੇਚੇ ਤੌਰ ਤੇ ਅੱਜ ਸੱਦਿਆ ਗਿਆ, ਇਕੱਤਰਤਾ ਹੋਈ ਹੈ, ਜੇ ਇੱਕ ਅਹਿਮ ਬੈਠਕ ਹੋਈ ਹੈ ਉਹਨਾਂ ਦੀ, ਕਿਉਂਕਿ ਅਗਲੇ ਨੇੜੇ ਦਿਨ ਆ ਰਹੇ ਨੇ ਉਹਨਾਂ ਚੋਣਾਂ ਦੇ ਤੇ ਤਿਆਰੀਆਂ ਪੂਰੀਆਂ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਵੀ ਪੂਰੀਆਂ ਕਰ ਰਹੀ ਆ।
ਇਹਦੇ ਦੋ ਤਿੰਨ ਕਿਆਫੇ ਲਾਏ ਜਾ ਰਹੇ ਨੇ। ਇੱਕ ਤਾਂ ਇਹ ਵੀ ਕਿਆਫੇ ਲਾਏ ਜਾ ਰਹੇ ਨੇ ਵੀ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਉਹ ਆਲਰੇਡੀ ਕਈ ਗੱਲਾਂ ਤੋਂ ਪਾਰਟੀ ਨਾਲ ਨਾਰਾਜ਼ ਚੱਲ ਰਹੇ ਨੇ। ਕਈ ਤਰ੍ਹਾਂ ਇਹ ਵੀ ਅੰਦਾਜ਼ਾ ਲਾਇਆ ਜਾਂਦੇ ਵੀ ਧਾਮੀ ਸਾਹਿਬ ਜਿਹੜੇ ਆ ਉਹ ਅਸਤੀਫਾ ਵੀ ਦੇ ਸਕਦੇ ਨੇ ਜਾਂ ਉਹਨਾਂ ਨੂੰ ਬਦਲਿਆ ਵੀ ਜਾ ਸਕਦਾ ਹੈ। ਇਸ ਲਈ ਅਜਿਹੇ ਦੌਰ ਦੇ ਵਿੱਚ ਹੁਣ ਇਹਨਾਂ ਕੋਲ ਹੋਰ ਕੋਈ MLA MP ਤਾਂ ਹੈ ਨਹੀਂ ਜਿਹਦੇ ਨਾਲ ਮੀਟਿੰਗ ਕਰਨਗੇ, ਇਹਨਾਂ ਕੋਲ ਇਕੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਰਹਿ ਗਏ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਵੀ ਜੇ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕੰਟਰੋਲ ਨਹੀਂ ਰਹਿੰਦਾ, ਜੇ ਕੱਲ ਨੂੰ ਮੈਂਬਰ ਹੀ ਬਾਗੀ ਹੋ ਕੇ ਉਹ ਕਹਿੰਦੇ ਨੇ ਵੀ ਠੀਕ ਹੈ ਅਸੀਂ ਤਾਂ ਧਾਮੀ ਨਾਲ ਹੈ ਸਾਰੇ, ਮੈਨੂੰ ਲੱਗਦਾ ਇਹਨਾਂ ਦਾ ਕ੍ਰਾਈਸਿਸ ਜਿਹੜਾ ਅੰਦਰ ਖਾਤੇ ਜਿਹੜਾ ਵੱਧਦਾ ਜਾ ਰਿਹਾ ਉਹ ਜ਼ਿਆਦਾ ਵੱਧਦਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਜਿਹੜੇ ਬਾਗੀ ਸੀ ਉਹ ਸਿਰਫ ਲੀਡਰ ਬਾਗੀ ਸੀ ਜਿਨ੍ਹਾਂ ਨੇ ਅਕਾਲੀ ਸੁਧਾਰ ਲਹਿਰ ਬਣਾਈ ਸੀ। ਅਕਾਲੀ ਸੁਧਾਰ ਲਹਿਰ ਵਾਲੇ ਅਜੇ ਵੱਖਰੇ ਬੈਠੇ ਨੇਗੇ, ਆਪਾਂ ਨੂੰ ਪਤਾ ਹੀ ਹੈਗਾ। ਤੇ ਮੈਨੂੰ ਲੱਗਦਾ ਕਿ ਅੰਦਰ ਖਾਤੇ ਇਹਨਾਂ ਨੂੰ ਖਦਸ਼ਾ ਇਹ ਵੀ ਡਰ ਲੱਗ ਰਿਹਾ ਹੈ ਵੀ ਕਿਤੇ SGPC 'ਚ ਵੀ ਉਸ ਤਰ੍ਹਾਂ ਦੀ ਬਗਾਵਤ ਜਿਹੜੀ ਹੈ ਹੋ ਨਾ ਜਾਵੇ, ਕਿਉਂਕਿ ਜਦੋਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਆਏ ਨੇ, ਹੁਕਮ ਆਏ ਨੇ, ਤੇ ਜਦੋਂ ਤੋਂ ਉਹਨਾਂ ਨੂੰ ਇੰਨੇ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ, ਜਿਵੇਂ ਆਪਾਂ ਤਿੰਨ ਆਗੂਆਂ ਦਾ ਜ਼ਿਕਰ ਕੀਤਾ ਹੈ। ਹਾਂ, ਤੁਹਾਡੀ ਗੱਲ ਠੀਕ ਹੈ ਮੈਨੂੰ ਲੱਗਦਾ ਵੀ ਜਿਹੜਾ ਬਾਹਰੀ ਤੌਰ ਤੇ ਇਹਨਾਂ ਨੇ ਬਾਹਰੀ ਤੌਰ ਤੇ ਇਹ ਪ੍ਰਗਟਾਵਾ ਕੀਤਾ ਹੈ ਵੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਮ ਚੋਣਾਂ ਨੇ, ਜਨਰਲ ਚੋਣਾਂ ਨੇ, ਉਹਦੇ ਵਾਸਤੇ ਜਿਹੜਾ SGPC ਮੈਂਬਰਾਂ ਦੀ ਮੀਟਿੰਗ ਬੁਲਾਈ ਗਈ ਹੈ। ਉਸ ਦੇ ਵਾਸਤੇ SGPC ਮੈਂਬਰਾਂ ਦੀ ਮੀਟਿੰਗ ਬੁਲਾਉਣ ਦੀ ਲੋੜ ਨਹੀਂ, ਉਹ ਤਾਂ ਪਾਰਟੀ ਦੀ ਮੀਟਿੰਗ ਬੁਲਾਉਣ ਦੀ ਲੋੜ ਹੈ, ਕਿਉਂਕਿ ਪਾਰਟੀ ਨੇ ਲੜਨੀਆਂ ਉਹ ਚੋਣਾਂ, SGPC ਨੇ ਤਾਂ ਲੜਨੀਆਂ ਨਹੀਂ। SGPC ਦੀਆਂ ਜਿਹੜੀਆਂ ਚੋਣਾਂ ਹੁੰਦਾ ਉਹ 'ਚ ਪਾਰਟੀ ਨੇ ਉਮੀਦਵਾਰ ਖੜੇ ਕਰਨੇ ਨੇ। ਇਸ ਲਈ ਪਾਰਟੀ ਲੀਡਰਸ਼ਿਪ ਨੇ ਉਹ ਫੈਸਲਾ ਲੈਣਾ ਹੈ ਵੀ ਕੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਕਈ ਮੈਂਬਰਾਂ ਦੀਆਂ ਜਿਹੜੀਆਂ ਅਸੀਂ ਕਹਿੰਦੇ ਵੀ ਟਿਕਟਾਂ ਕੱਟੀਆਂ ਵੀ ਜਾਂਦੀਆਂ, ਕਈਆਂ ਨਵੀਆਂ ਵੀ ਮਿਲ ਜਾਂਦੀਆਂ, ਕਈ ਫੌਤ ਹੋ ਗਏ ਹੁੰਦੇ ਨੇ, ਉਹਨਾਂ ਥਾਂ ਤੇ ਨਵੇਂ ਬੰਦਿਆਂ ਨੇ ਆਉਣਾ। ਇਸ ਲਈ ਜਿਹੜੀ ਅੰਦਰ ਖਿਚੜੀ ਪੱਕ ਰਹੀ ਹੈ, ਉਹ ਮੈਨੂੰ ਹੋਰ ਕੋਈ ਇਸ਼ਾਰਾ ਕਰਦੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ, ਸੰਦੀਪ।
ਜੀ। ਔਰ ਇੱਕ ਅੱਜ ਚਲੰਤ ਮੁੱਦਾ ਅੱਜ ਹੋਰ ਬਣਿਆ, ਦੋ ਫਿਲਮਾਂ ਚਰਚਾ 'ਚ ਨੇ। ਪਹਿਲਾਂ ਅਸੀਂ ਐਮਰਜੈਂਸੀ ਫਿਲਮ ਦੀ ਗੱਲ ਕਰਦੇ ਹਾਂ। ਸਾਰੇ ਜਾਣਦੇ ਆ ਕਿ ਸਾਬਕਾ ਪ੍ਰਧਾਨ ਮੰਤਰੀ ਜਾਂ 1975 ਤੋਂ 77 ਦੇ ਦੌਰ 'ਚ ਐਮਰਜੈਂਸੀ ਲਗਾਉਣ ਵਾਲੀ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਨਾਂ ਦੀ ਉਸ ਪੀਰੀਅਡ ਦੇ ਦੌਰਾਨ ਦੀ ਕਹਾਣੀ Kangana ਰਣੌਤ ਦੀ ਪ੍ਰੋਡਕਸ਼ਨ ਪੇਸ਼ ਕਰਨਾ ਚਾਹੁੰਦੀ ਸੀ। ਪੇਸ਼ ਕਰਨ ਦੇ ਵਿੱਚ ਉਹਨਾਂ ਨੇ ਟ੍ਰੇਲਰ ਦੇ ਵਿੱਚ ਹੀ ਕੁਝ ਅਜਿਹਾ ਪਾ ਦਿੱਤਾ ਜਿਸ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚੋਂ, ਖਾਸ ਕਰਕੇ ਸੰਸਥਾਵਾਂ ਵੱਲੋਂ, ਜਥੇਬੰਦੀਆਂ ਵੱਲੋਂ, ਆਮ ਲੋਕਾਂ ਵੱਲੋਂ ਇਹ ਇਤਰਾਜ਼ ਕੀਤਾ ਗਿਆ ਕਿ Kangana ਰਣੌਤ ਆ ਜਿਹੜੀ, ਉਹ ਵਾਰ-ਵਾਰ ਕਿਉਂ ਪੰਜਾਬ ਦੇ ਖਿਲਾਫ, ਸਿੱਖਾਂ ਦੇ ਖਿਲਾਫ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਲੈ ਕੇ ਆਉਂਦੀ ਹੈ। ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਬੜੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਕਿ PM office ਦੇ ਵਿੱਚ ਤਿਆਰ ਹੋਈ ਹੈ ਸਕ੍ਰਿਪਟ ਇਸ ਫਿਲਮ ਦੀ, ਔਰ ਇਸ ਫਿਲਮ ਦੀ ਐਮਰਜੈਂਸੀ ਜਿਹੜੀ ਪੰਜਾਬ 'ਚ ਬੇਸ਼ੱਕ ਨਹੀਂ ਲੱਗੀ ਪਰ ਦੂਜੇ ਸੂਬਿਆਂ 'ਚ ਲੱਗੀ। ਕਹਿੰਦੇ ਕਿ ਓਪਨਿੰਗ ਵੀ ਇਹਦੀ ਜਿਹੜੀ ਬੜੀ ਮਾੜੀ ਹੋਈ ਹੈ ਔਰ ਸੀਨ ਵੀ ਕੱਟਣੇ ਪੈ ਗਏ ਸੀ ਮਜਬੂਰੀ 'ਚ। Kangana ਰਣੌਤ ਦੀ ਇਸ ਐਮਰਜੈਂਸੀ ਫਿਲਮ ਦੇ ਬਾਰੇ ਜਿੰਨੀਆਂ ਗੱਲਾਂ ਹੁਣ ਤੱਕ ਸਾਹਮਣੇ ਆਈਆਂ, ਕੀ ਵਿਚਾਰ ਕਰਦੇ ਹੋ ਤੁਸੀਂ, ਕੀ ਸੋਚਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਕਹਿਣਾ ਬਣਦਾ ਹੈ ਵੀ ਜਿਹੜਾ ਐਮਰਜੈਂਸੀ ਵਾਲਾ ਪਾਰਟ ਹੈ ਉਹ ਵਾਕਈ ਇੱਕ ਦੇਸ਼ ਦੇ ਸੰਵਿਧਾਨ ਤੇ ਦੇਸ਼ ਦੀ ਪ੍ਰਭੂਸੱਤਾ ਲਈ ਇੱਕ ਤਰ੍ਹਾਂ ਨਾਲ ਉਹ ਮਾੜਾ ਧੱਬਾ ਸੀ, ਮਾੜਾ ਦੌਰ ਸੀ, ਮਾੜਾ ਸੀ ਉਹ। ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਸੀਂ ਦੇਖ ਲਈਏ ਵੀ ਪਿਛਲੇ ਦੌਰ ਦੇ ਵਿੱਚ 10-11 ਸਾਲਾਂ ਦੇ ਸਮੇਂ ਦੌਰਾਨ ਜਿੰਨੀਆਂ 5-7 ਫਿਲਮਾਂ ਬਣੀਆਂ, ਉਹਨਾਂ ਤੇ ਵਾਦ ਵਿਵਾਦ ਅਕਸਰ ਹੁੰਦਾ ਹੈ, ਕਿਉਂਕਿ ਇਸ ਪਾਰਟੀ ਵੱਲੋਂ ਰਾਜਨੀਤਿਕ ਲਾਹਾ ਲੈਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਂਦੀ, ਚਾਹੇ ਉਹ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਤੇ ਫਿਲਮ ਬਣਾਉਣ ਦਾ ਮਸਲਾ ਹੋਵੇ, ਚਾਹੇ ਕਸ਼ਮੀਰ ਫਾਈਲਜ਼ ਦਾ ਹੋਵੇ ਮਸਲਾ, ਚਾਹੇ ਅਸੀਂ ਕਹਿ ਲਈਏ ਵੀ ਕੇਰਲਾ ਸਟੋਰੀਜ਼ ਕੀ ਸੀ, ਉਹ ਕੇਰਲਾ ਫਾਈਲਜ਼ ਕੀ ਸੀ, ਮੈਂ ਉਹ ਨਾਮ ਐਗਜ਼ੈਕਟ ਭੁੱਲ ਗਿਆ, ਉਹਦਾ ਮਸਲਾ ਹੋਵੇ। ਕਿਉਂਕਿ ਇੱਕ ਹੁੰਦਾ ਹੈ ਐਕਚੁਅਲ ਸਟੋਰੀ, ਹਿਸਟਰੀ ਨੂੰ ਤੁਸੀਂ ਕਿਸੇ ਨਾ ਕਿਸੇ ਢੰਗ ਨਾਲ ਬਿਆਨ ਕਰਨਾ, ਉਹਨੂੰ ਪੇਸ਼ ਕਰਨਾ। ਇੱਕ ਹੁੰਦਾ ਵੀ ਉਸ ਘਟਨਾ ਨੂੰ ਤੋੜ ਮਰੋੜ ਕੇ ਆਪਣੇ ਹਿੱਤਾਂ ਲਈ ਪੇਸ਼ ਕਰਨਾ, ਕਿਉਂਕਿ ਜਿਹੜੇ ਇਹਨਾਂ ਫਿਲਮਾਂ ਦੇ ਡਾਇਰੈਕਟਰ, ਪ੍ਰੋਡਿਊਸਰ, ਐਕਟਰ ਜਿਹੜੇ ਹੁੰਦੇ ਨੇ, ਉਹ ਕਿਸੇ ਨਾ ਕਿਸੇ ਸਿੱਧੇ ਜਾਂ ਅਸਿੱਧੇ ਤੌਰ ਤੇ ਜਨਸੰਘ ਨਾਲ, BJP ਨਾਲ ਜਾਂ ਅਸੀਂ ਕਹਿ ਲਈਏ ਵੀ ਭਗਵਾਂ ਪਾਰਟੀ ਦੇ ਕਿਸੇ ਹੋਰ ਵਿੰਗ ਨਾਲ ਜੁੜੇ ਹੁੰਦੇ ਨੇ। ਹੁਣ Kangana ਰਣੌਤ ਦੀ ਗੱਲ ਲੈ ਲਓ, ਉਹ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਹੈ।
ਜੀ।
ਪਿਛਲੇ ਲੰਮੇ ਸਮੇਂ ਤੋਂ ਉਹ ਭਾਰਤੀ ਜਨਤਾ ਪਾਰਟੀ ਲਈ ਪ੍ਰਚਾਰ ਕਰਦੀ ਹੈ। ਜਦੋਂ ਵੀ ਕੋਈ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੁੰਦਾ ਹੈ, ਕੋਈ ਅੰਦੋਲਨ ਚੱਲਦਾ ਹੈ, ਉਹਦੇ ਖਿਲਾਫ ਉਹ ਡਟ ਕੇ ਮੈਦਾਨ 'ਚ ਨਿੱਤਰਦੀ ਹੈ, ਸਰਕਾਰ ਦੇ ਹੱਕ 'ਚ ਨਿੱਤਰਦੀ ਹੈ, ਬੀਜੇਪੀ ਦੇ ਹੱਕ 'ਚ ਨਿੱਤਰਦੀ ਹੈ। ਇਹਦੀ ਐਗਜ਼ਾਮਪਲ ਤੁਸੀਂ ਕਿਸਾਨ ਅੰਦੋਲਨ ਤੋਂ ਸਪਸ਼ਟ ਤੌਰ ਤੇ ਲੈ ਸਕਦੇ ਹੋ। ਕਿੰਨਾ ਜਿਹੜਾ ਉਹ ਕ੍ਰਿਟਿਸਿਜ਼ਮ ਹੋਇਆ ਸੀ, ਕਿੰਨਾ ਜਿਹੜਾ ਇਹਨੇ ਟਵੀਟ ਕਰਕੇ, ਵਿਵਾਦਗ੍ਰਸਤ ਟਵੀਟ ਕਰਕੇ ਇਹ ਜਿਹੜਾ ਇਹਨੂੰ ਇੱਕ ਤਰ੍ਹਾਂ ਮੇਰੇ ਖਿਆਲ ਹੈ ਵੀ ਇੱਕ ਵਾਰੀ ਟਵਿੱਟਰ ਤੋਂ ਸ਼ਾਇਦ ਬੈਨ ਵੀ ਕਰ ਦਿੱਤਾ ਗਿਆ ਸੀਗਾ। ਉਹਦੇ ਨਾਲ ਜੁੜੀ ਹੁਣ ਪਿਛਲੇ ਦੌਰ ਦੇ ਵਿੱਚ ਤੁਸੀਂ ਇਹ ਦੇਖੋ ਵੀ ਪਾਰਟੀ ਨੂੰ ਇੰਨੀ ਜ਼ਿਆਦਾ ਐਮਬੈਰਸਮੈਂਟ ਹੋਈ ਸੀ ਇਸ ਬੀਬੀ ਕਰਕੇ ਵੀ ਜੇਪੀ ਨੱਡਾ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਹਿਣਾ ਪਿਆ ਸੀ ਵੀ ਤੂੰ ਪਾਰਟੀ ਅਫੇਅਰਸ ਤੋਂ ਪਾਰਟੀ ਮਸਲਿਆਂ ਤੇ ਜਿਹੜੇ ਨੀਤੀਗਤ ਬਿਆਨ ਹੁੰਦੇ ਨੇ, ਨੀਤੀਗਤ ਫੈਸਲੇ ਹੁੰਦੇ ਨੇ, ਉਹਨਾਂ ਤੇ ਟੀਕਾ ਟਿੱਪਣੀ ਬੀਬਾ ਜੀ ਨਾ ਕਰਿਆ ਕਰੋ, ਇਹਦੇ ਨਾਲ ਪਾਰਟੀ ਨੂੰ ਨੁਕਸਾਨ ਝੱਲਣਾ ਪੈਂਦਾ ਹੈ।
ਜੀ।
ਜਦੋਂ ਹਰਿਆਣਾ ਚੋਣਾਂ ਚੱਲਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ ਬੀਬੀ ਜੀ ਦਾ ਬਿਆਨ ਆਇਆ ਸੀ।
ਹੂੰ।
ਇਸ ਲਈ ਤੁਸੀਂ ਜਦੋਂ ਤੁਸੀਂ ਇਹੋ ਜਿਹਾ ਕਿਰਦਾਰ ਐਕਟਰਾਂ ਦਾ, ਡਾਇਰੈਕਟਰਾਂ ਦਾ, ਪ੍ਰੋਡਿਊਸਰਾਂ ਦਾ ਹੋਵੇ ਤਾਂ ਉਹਦੇ ਪਿੱਛੇ ਰਾਜਨੀਤੀ ਜਿਹੜੀ ਹੈ ਸਪਸ਼ਟ ਤੌਰ ਤੇ ਝਲਕਦੀ ਹੈ। ਤੇ ਜਦੋਂ ਕੋਈ ਕਲਾਕਾਰ ਰਾਜਨੀਤਿਕ ਹੱਥਾਂ 'ਚ ਖੇਡੂਗਾ, ਰਾਜਨੀਤੀ ਖੇਡੂਗਾ, ਤਾਂ ਉਹਨੂੰ ਕਲਾਕਾਰ ਨਹੀਂ ਤੁਸੀਂ ਕਹਿ ਸਕਦੇ, ਉਹ ਇੱਕ ਤਰ੍ਹਾਂ ਦਾ ਅਦਾਕਾਰ ਕਲਾਕਾਰ ਨਹੀਂ, ਉਹ ਤਾਂ ਇੱਕ ਰਾਜਨੀਤਿਕ ਪਾਰਟੀਆਂ ਦਾ ਮਖੌਟਾ ਜਾਂ ਉਹਨਾਂ ਦਾ ਹੱਥ ਟੋਕਾ ਬਣ ਕੇ ਜਿਹੜਾ ਉਹ ਰਹਿ ਜਾਂਦਾ ਹੈ।
ਹੂੰ।
ਜਿਵੇਂ ਆਪਾਂ ਗੱਲ ਕੀਤੀ ਐਮਰਜੈਂਸੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਤੋਂ ਹੀ ਇਤਰਾਜ਼ ਕੀਤਾ ਸੀ ਵੀ ਇਹਦੇ ਵਿੱਚ ਸਿੱਖ ਹਿਸਟਰੀ ਨੂੰ, ਸਿੱਖੀ ਨਾਲ ਸੰਬੰਧਿਤ ਜਿਹੜੇ ਹੈ ਕੁਝ ਤੱਥਾਂ ਨੂੰ, ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਸੰਬੰਧਿਤ ਜਿਹੜੇ ਕੁਝ ਸੀ, ਉਹਨੂੰ ਤੋੜ ਮਰੋੜ ਕੇ ਜਿਹੜਾ ਉਹ ਪੇਸ਼ ਕੀਤਾ ਗਿਆ। ਹਾਲਾਂਕਿ ਅਕਾਲੀ ਦਲ ਦੀ ਜਿਹੜੀ ਲੜਾਈ ਹੈ ਐਮਰਜੈਂਸੀ ਦੇ ਖਿਲਾਫ ਬੜੀ ਸਖਤ ਰਹੀ ਹੈ ਤੇ ਐਮਰਜੈਂਸੀ ਦੇ ਦੌਰ ਦੌਰਾਨ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਸੁਰਜੀਤ ਸਿੰਘ ਬਰਨਾਲਾ ਹੋਣ, ਚਾਹੇ ਟੌਹੜਾ ਹੋਣ, ਸਾਰੇ ਲੀਡਰਾਂ ਨੇ ਜਿਹੜੀਆਂ ਉਹ ਜੇਲ੍ਹਾਂ 'ਚ ਕੱਟੀਆਂ ਨੇਗੀਆਂ।
ਜੀ। ਹੂੰ।
ਐਮਰਜੈਂਸੀ ਦੇ ਖਿਲਾਫ ਪੂਰੀ ਜ਼ਬਰਦਸਤ ਜਿਹੜੀ ਹੈ ਇੱਕ ਤਰ੍ਹਾਂ ਨਾਲ ਆਵਾਜ਼ ਬੁਲੰਦ ਕੀਤੀ ਗਈ ਸੀ ਪੰਜਾਬ ਦੀ ਧਰਤੀ ਤੇ।
ਜੀ।
ਤੁਸੀਂ ਮਤਲਬ ਇਹ ਦੇਖੋ ਵੀ ਇੱਕ ਹਿਸਟਰੀ ਆਪਣੇ ਆਪ ਦੇ ਵਿੱਚ ਕਿਵੇਂ ਕਿਸ ਮੋੜ ਤੇ ਲਿਆ ਖੜਾਉਂਦੀ ਹੈ ਵੀ ਜਿਹੜੀ ਪਾਰਟੀ ਨੇ ਐਮਰਜੈਂਸੀ ਦੇ ਖਿਲਾਫ ਡਟ ਕੇ ਲੜਾਈ ਲੜੀ ਹੋਵੇ, ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਡਟ ਕੇ ਵਿਰੋਧ ਕੀਤਾ ਹੋਵੇ, ਉਹ ਪਾਰਟੀ ਅੱਜ ਐਮਰਜੈਂਸੀ ਤੇ ਬਣੀ ਫਿਲਮ ਦਾ ਵਿਰੋਧ ਕਰ ਰਹੀ ਹੈ।
ਹੂੰ। ਹੂੰ।
ਇਹਦਾ ਮਤਲਬ ਇਹ ਹੈ ਵੀ ਉਹ ਜਿਹੜਾ ਸਾਰਾ ਸਮੁੱਚਾ ਘਟਨਾਕ੍ਰਮ ਸੀ ਐਮਰਜੈਂਸੀ ਵਾਲਾ, ਉਹਦੇ ਵਿੱਚ ਹਿਸਟਰੀ ਦੇ ਹਿਸਟੋਰਿਕ ਤੱਥਾਂ ਨੂੰ ਜਿਹੜਾ ਉਹ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਜੀ।
ਜਿਵੇਂ ਪਿੱਛੇ ਜੇ ਤੁਸੀਂ ਦੇਖੋ ਵੀ ਐਮਰਜੈਂਸੀ ਤੇ ਜਿੰਨੀ ਕੋਈ ਬਹਿਸ ਹੁੰਦੀ ਹੈ, ਭਾਰਤੀ ਜਨਤਾ ਪਾਰਟੀ ਜਿਹੜਾ ਉਹ ਆਪਣੇ ਢੰਗ ਨਾਲ ਉਹਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ।
ਹੂੰ।
ਆਪੋਜੀਸ਼ਨ ਕਹਿੰਦੀ ਹੈ ਵੀ ਹੁਣ ਤਾਂ ਅਨਐਲਾਨੀ ਜਿਹੜੀ ਹੈ ਐਮਰਜੈਂਸੀ ਦਾ ਦੌਰ ਜਿਹੜਾ ਉਹ ਚੱਲ ਰਿਹਾ ਹੈ, ਕੋਈ ਬੋਲ ਨਹੀਂ ਸਕਦਾ ਜੀ, ਕੋਈ ਲਿਖ ਨਹੀਂ ਸਕਦਾ ਜੀ, ਜਿਹੜਾ ਕੋਈ ਲਿਖਦਾ ਉਹਨੂੰ ਅੰਦਰ ਕਰ ਦਿੱਤਾ ਜਾਂਦਾ। ਤਰ੍ਹਾਂ ਤਰ੍ਹਾਂ ਦੇ ਜਿਹੜੇ ਐਲੀਗੇਸ਼ਨ ਜਿਹੜੇ ਉਹ ਲੱਗਦੇ ਨੇ। ਕੁੱਲ ਮਿਲਾ ਕੇ ਮੈਂ ਇਹ ਕਹੂੰਗਾ ਵੀ ਜਦੋਂ ਅਦਾਕਾਰ ਕਲਾਕਾਰ ਰਾਜਨੀਤਿਕ ਹੱਥਾਂ 'ਚ ਖੇਡੂਗਾ ਤੇ ਹਿਸਟਰੀ ਨੂੰ ਤੋੜ ਮਰੋੜ ਕੇ ਆਪਦੇ ਢੰਗ ਨਾਲ ਜਾਂ ਕਿਸੇ ਨੂੰ ਲਾਭ ਪਹੁੰਚਾਉਣ ਲਈ ਆਪ ਜਿਹੜੀ ਹੈ ਉਸ ਤਰ੍ਹਾਂ ਦੀ ਕਲਾ ਦਾ ਪ੍ਰਦਰਸ਼ਨ ਕਰੂਗਾ ਤੇ ਇਹੋ ਜਿਹੀਆਂ ਫਿਲਮਾਂ ਬਣਨਗੀਆਂ, ਉਹ ਤੇ ਜਿਹੜਾ ਇਤਰਾਜ਼ ਹੋਣਾ ਜਿਹੜਾ ਉਹ ਜਾਇਜ਼ ਹੁੰਦਾ ਹੈ।
ਜੀ। ਹੂੰ।
ਤੇ ਕਿਸੇ ਵੀ ਸੁਸਾਇਟੀ ਦੇ ਕਿਸੇ ਵੀ ਤਬਕੇ ਵੱਲੋਂ ਜੇ ਕੋਈ ਇਤਰਾਜ਼ ਕੀਤਾ ਜਾਂਦਾ ਹੈ, ਉਹਨੂੰ ਸੁਣਿਆ ਜਾਣਾ ਚਾਹੀਦਾ ਹੈ। ਸੈਂਸਰ ਬੋਰਡ ਕਾਹਦੇ ਵਾਸਤੇ ਬਣਿਆ ਹੈ, ਤਾਂ ਸੁਣ ਕੇ ਜਿਹੜਾ ਹੈ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ, ਫਿਰ ਹੀ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣੀ ਚਾਹੀਦੀ ਹੈ। ਜੀ।
ਤੁਸੀਂ ਸੈਂਸਰ ਬੋਰਡ ਦੀ ਗੱਲ ਕੀਤੀ ਹੈ, ਜਦੋਂ ਵੀ ਪੰਜਾਬ ਨਾਲ ਸੰਬੰਧਿਤ ਜਾਂ ਪਿਛੋਕੜ ਨਾਲ ਸੰਬੰਧਿਤ ਕੁਝ ਕਹਾਣੀਆਂ ਜਿਹੜੀਆਂ ਤਾਂ ਸੱਚ ਦੇ ਆਧਾਰ ਤੇ ਆਉਣੀਆਂ ਚਾਹੁੰਦੀਆਂ ਹੁੰਦੀਆਂ, ਜਿਵੇਂ ਦਿਲਜੀਤ ਦੋਸਾਂਝ ਨੇ ਕਿਰਦਾਰ ਨਿਭਾਇਆ ਜਸਵੰਤ ਸਿੰਘ ਖਾਲੜਾ ਦਾ, ਉਸ ਫਿਲਮ ਦੇ ਨਾਂ ਬਦਲਣ ਨੂੰ ਲੈ ਕੇ 80-85 ਕੱਟ ਲੱਗ ਜਾਣੇ, ਫਿਰ ਉਹ ਕੱਟ ਲੱਗਣ ਤੋਂ ਬਾਅਦ ਵੀ ਭਾਰਤ ਦੇ ਵਿੱਚ ਮਨਜ਼ੂਰੀ ਨਾ ਮਿਲਣੀ ਫਿਲਮ ਨੂੰ ਰਿਲੀਜ਼ ਹੋਣ ਦੀ, ਹਾਲਾਂਕਿ ਉਹ ਨੈਟਫਲਿਕਸ ਇੱਕ OTT platform ਤੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਉਸ ਫਿਲਮ ਨੂੰ ਲੈ ਕੇ ਤੇ ਸੈਂਸਰ ਬੋਰਡ ਨੇ ਬੜੀ ਕੈਂਚੀ ਚਲਾਈ। ਦੂਜੇ ਪਾਸੇ ਅਸੀਂ ਐਮਰਜੈਂਸੀ ਦੀ ਗੱਲ ਕੀਤੀ ਹੈ, ਵਿਰੋਧ ਹੋਣ ਤੋਂ ਬਾਅਦ ਕੈਂਚੀ ਚੱਲਦੀ ਹੈ। ਇਹ ਸਾਰੀਆਂ ਗੱਲਾਂ ਨੂੰ ਕਿਵੇਂ ਵੇਖਦੇ ਹੋ ਜਿਹੜੀਆਂ ਕਿ ਜਸਵੰਤ ਸਿੰਘ ਖਾਲੜਾ ਨਾਲ ਸੰਬੰਧਿਤ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਖਲਾਰਾ ਪਾ ਸਕਦੀ ਹੈ ਸਮਾਜ ਦੇ ਵਿੱਚ ਕਿ ਜੇ ਉਹ ਪੇਸ਼ ਕਰ ਦਿੱਤੀ ਤੇ ਪਤਾ ਨਹੀਂ ਕੀ ਹੋ ਜਾਣਾ ਇੰਡੀਆ 'ਚ?
ਦੇਖੋ, ਇਹ ਤੱਥ ਸਭ ਦੇ ਸਾਹਮਣੇ ਹੈ ਵੀ ਕਿਵੇਂ ਜਸਵੰਤ ਸਿੰਘ ਖਾਲੜਾ ਨੇ ਜਿਹੜਾ ਹੈ ਅੰਮ੍ਰਿਤਸਰ ਪੱਟੀ ਉਸ ਇਲਾਕੇ ਦੀਆਂ ਜਿਹੜੀਆਂ ਤਿੰਨ ਸ਼ਮਸ਼ਾਨ ਘਾਟਾਂ ਨੇ, ਪੱਟੀ, ਦੁਰਗਿਆਣਾ ਮੰਦਿਰ ਤੇ ਤਰਨਤਾਰਨ, ਉਹਨਾਂ ਦੇ ਵਿੱਚ ਕਿਵੇਂ ਲਾਵਾਰਸ ਲਾਸ਼ਾਂ ਲਾਵਾਰਸ ਕਰਾਰ ਦੇ ਕੇ ਬੰਦਿਆਂ ਦੀਆਂ ਲਾਸ਼ਾਂ ਜਿਹੜੀਆਂ ਉਹ ਫੂਕੀਆਂ ਗਈਆਂ, ਉਹ ਤੱਥ ਸਭ ਦੇ ਸਾਹਮਣੇ ਹੈ। ਸੀਬੀਆਈ ਨੇ ਉਹਦੀਆਂ ਜਾਂਚਾਂ ਕਰ ਲਈਆਂ, ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਸਾਰੀਆਂ ਉਹਦੀਆਂ ਪੜਤਾਲ ਕਰ ਲਈ। ਈਵਨ ਕਿ ਤੁਸੀਂ ਇਹ ਦੇਖ ਲਓ 32-32 ਸਾਲ ਬਾਅਦ, 35-35 ਸਾਲ ਬਾਅਦ ਸੀਬੀਆਈ ਅਦਾਲਤਾਂ ਦੇ ਫੈਸਲੇ ਆ ਰਹੇ ਨੇ। ਉਸ ਵੇਲੇ ਤਸ਼ੱਦਦ ਕਰਨ ਵਾਲੇ ਸਿੱਖ ਨੌਜਵਾਨਾਂ ਦੇ ਜਿਹੜੇ ਵੀ ਪੁਲਿਸ ਮੁਲਾਜ਼ਮ ਸੀਗੇ, ਅਫਸਰ ਸੀਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਉਹ ਜਿਹੜੇ ਇੱਕ ਤਰ੍ਹਾਂ ਨਾਲ ਅਸੀਂ ਕਹਿ ਲਈਏ ਜੇਲ੍ਹਾਂ 'ਚ।
ਜੀ ਜੀ, ਤਾਂ Jaswant Singh Khalra ਬਾਰੇ ਤੁਸੀਂ ਮੋਟੀ-ਮੋਟੀ ਗੱਲ ਵੀ ਸਾਂਝੀ ਕੀਤੀ ਕਿ ਕਿਵੇਂ ਉਹਨਾਂ ਨੇ ਲਵਾਰਸ ਲਾਸ਼ਾਂ ਲੱਭੀਆਂ, ਫਿਰ ਆਪ ਲਾਪਤਾ ਹੋ ਗਏ, ਅੱਜ ਤੱਕ ਨਹੀਂ ਪਤਾ ਲੱਗਿਆ। ਉਹਨਾਂ ਦੇ ਪਰਿਵਾਰ ਨੇ ਵੀ ਇਹ ਮੰਗ ਕੀਤੀ ਹੈ। ਬੀਬੀ ਪਰਮਜੀਤ ਕੌਰ ਖਾਲੜਾ ਹਾਲਾਂਕਿ ਇਲੈਕਸ਼ਨ ਵੀ ਲੜ ਚੁੱਕੇ ਹੈ, ਅੰਮ੍ਰਿਤਪਾਲ ਦੀ ਚੋਣ ਕੰਪੇਨ ਦਾ ਵੀ ਹਿੱਸਾ ਬਣੇ। ਅੱਜ ਉਹ ਕਹਿ ਰਿਹਾ ਕਿ ਇਹ ਤੇ ਸਰਾਸਰ ਵਧੀਕੀ ਹੈ ਕਿ ਹੁਣ ਸਾਡਾ ਦਰਦ ਆ ਜਿਹੜਾ ਪੰਜਾਬ ਦਾ ਜਾਂ ਹੋਰ ਲੋਕਾਂ ਦਾ, ਕਹਿੰਦੇ ਉਹ ਇਕੱਲੇ ਇੱਕ ਜੀ ਦੀ ਕਹਾਣੀ ਨਹੀਂ ਹੈ, ਉਹ ਪੂਰੇ ਪੰਜਾਬੀਆਂ ਦੀ, ਪੂਰੇ ਸਿੱਖਾਂ ਦੀ, ਬਹੁਤ ਲੋਕਾਂ ਦੀ ਕਹਾਣੀ ਹੈ। ਜੇਕਰ ਉਹ ਨਹੀਂ ਆਉਣ ਦਿੱਤੀ ਜਾ ਰਹੀ ਇੰਡੀਆ ਦੇ ਵਿੱਚ, ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਲੱਗ ਜਾਣੀਆਂ ਹੂ ਬਹੂ ਫਿਲਮ ਬਿਨਾਂ ਕੱਟਾਂ ਤੋਂ, ਪਰ ਭਾਰਤ ਦੇ ਲੋਕਾਂ ਨੂੰ ਦਿਖਾਉਣ ਵਿੱਚ ਕੀ ਇਤਰਾਜ਼ ਕਿਉਂ ਹੋ ਰਿਹਾ? ਉਹਨਾਂ ਦੇ ਪਰਿਵਾਰ ਨੇ ਵੀ ਇਹ ਸਵਾਲ ਚੁੱਕੇ ਨੇ।
ਦੇਖੋ, ਮੈਂ ਇਹ ਸਮਝੂੰਗਾ ਵੀ ਇਹਦੇ ਸਾਡੀਆਂ ਨਾ ਜਿਹੜੀਆਂ ਰਾਜਨੀਤਿਕ ਪਾਰਟੀਆਂ ਬਹੁਤ ਵੱਡੀਆਂ ਦੋਸ਼ੀ ਨੇ। 1997 ਦੀ ਚੋਣ ਤੋਂ ਪਹਿਲਾਂ ਉਸ ਵੇਲੇ ਜਦੋਂ ਮੁੱਖ ਮੰਤਰੀ ਬਣੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਐਲਾਨ ਕੀਤਾ ਸੀ ਵੀ ਟਰੁੱਥ ਕਮਿਸ਼ਨ ਬਣਾਇਆ ਜਾਊਗਾ।
ਬਿਲਕੁਲ।
ਦੇਖੋ, ਗੱਲ ਇਹ ਹੈ ਵੀ ਜੋ ਵੀ ਸੀ, ਚਲੋ ਜੇ ਪੁਲਿਸ ਇਹ ਕਹਿੰਦੀ ਹੈ ਵੀ ਉਸ ਵੇਲੇ ਲੜਾਈ ਸੀ ਜੀ, ਜੰਗ ਸੀ, ਜੋ ਵੀ ਸੀ, ਜੇ ਨਿਰਦੋਸ਼ ਬੰਦੇ ਮਰੇ ਨੇ, ਜਿਨ੍ਹਾਂ ਨੂੰ ਤੁਸੀਂ ਘਰੋਂ ਚੱਕ ਕੇ ਮਾਰਿਆ, ਜਿਹਦੇ ਘਰੇ ਕੋਈ ਰੋਟੀ ਵੀ ਖਾ ਗਿਆ ਕੋਈ ਬੰਦੂਕ ਦੀ ਨੋਕ ਤੇ, ਜਾਂ ਬੰਦੂਕ ਦੀ ਨੋਕ ਤੇ ਕਹਿੰਦਾ ਵੀ ਸਾਨੂੰ 10 ਕਿਲੋਮੀਟਰ ਦੂਰ ਛੱਡ ਆਓ, ਉਹਨਾਂ ਨੇ ਕੀ ਗੁਨਾਹ ਕਰਤਾ ਸੀ, ਕੀ ਪਾਪ ਕਰਤਾ ਸੀ? ਤਾਂ ਅਜਿਹੇ ਮਸਲਿਆਂ ਦੇ ਵਿੱਚ ਜੇ ਕਿਸੇ ਤੋਂ ਗਲਤੀ ਹੋਈ ਹੈ, ਸਾਨੂੰ ਹੁਣ ਇੱਥੋਂ ਤੱਕ ਵੀ ਘਟਨਾਵਾਂ ਪਤਾ ਨੇ ਵੀ ਮੋਰਿੰਡੇ ਦੇ ਨੇੜੇ ਇੱਕ ਪੁਲਿਸ ਮੁਕਾਬਲਾ ਹੁੰਦਾ, ਉਹਦੇ 'ਚ ਦੱਸਿਆ ਜਾਂਦਾ ਵੀ ਫਲਾਂ ਬੰਦਾ ਮਰ ਗਿਆ, ਉਹ ਬੰਦਾ ਹਜੇ ਤੱਕ ਜਿਉਂਦਾ। ਕਿੰਨੇ ਬੰਦੇ ਨੇ ਜਿਹੜੇ ਉਹ ਬੰਦੇ ਜਿਹੜੇ ਆ ਹਜੇ ਜਿਉਂਦੇ ਨੇ। ਇਸ ਲਈ ਅਜਿਹੇ ਮਸਲਿਆਂ ਦੇ ਉੱਤੇ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਜਾਂ ਇੱਕ ਯਕਦਮ ਜਿਹੜੇ ਕਿੰਨੇ ਹੀ ਮੁਲਕਾਂ ਦੇ ਵਿੱਚ ਇਹੋ ਜਿਹੇ ਕਮਿਸ਼ਨ ਮਿਲੇ ਨੇ ਵੀ ਤੁਸੀਂ ਮਾਫੀ ਦੇ ਦਿਓ, ਘੱਟੋ ਘੱਟ ਮੰਨ ਤਾਂ ਲਓ ਵੀ ਇਹ ਕੰਮ ਹੋਇਆ ਸਭ ਤੋਂ ਗਲਤੀਆਂ ਸਭ ਤੋਂ ਹੋਈਆਂ ਨੇ। ਗਲਤੀ ਮੰਨਣ ਨਾਲ ਕੋਈ ਬੰਦਾ ਛੋਟਾ ਨਹੀਂ ਹੋ ਜਾਂਦਾ। ਮੈਨੂੰ ਲੱਗਦਾ ਵੀ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਆਪਦੇ ਜੀਅ ਗਵਾਏ ਨੇ, ਜਿਵੇਂ ਆਪਾਂ ਗੱਲ ਕੀਤੀ ਵੀ ਹੁਣ ਸਜ਼ਾਵਾਂ ਹੋ ਰਹੀਆਂ ਨੇ, ਉਹਨਾਂ ਦੇ ਜ਼ਖਮਾਂ ਤੇ ਵੀ ਜਿਹੜੀ ਆ ਉਹ ਮਲਮ ਲੱਗੂਗੀ ਵੀ ਘੱਟੋ ਘੱਟ ਸਟੇਟ ਇਹ ਮੰਨ ਤਾਂ ਲਵੇ ਵੀ ਭਾਈ ਇੱਕ ਦੌਰ ਸੀ ਆਹ, ਇਸ ਦੌਰ ਦੇ ਵਿੱਚ ਸਾਡੇ ਕੁਝ ਬੰਦਿਆਂ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਗਲਤੀਆਂ ਦਾ ਆਹ ਸਿੱਟਾ ਹੈ ਤੇ ਅਸੀਂ ਇਹਦੀ ਮਾਫੀ ਮੰਗਦੇ ਹਾਂ। ਜਿਵੇਂ ਅਸੀਂ 84 ਦਾ ਕਹਿ ਲਈਏ, ਮਨਮੋਹਨ ਸਿੰਘ ਨੇ ਪਾਰਲੀਮੈਂਟ ਦੇ ਵਿੱਚ ਮਾਫੀ ਮੰਗੀ ਨਾ ਵੀ ਇਹ ਗਲਤ ਹੋਇਆ ਸੀ। ਤਾਂ ਇਸ ਲਈ ਜੇ ਇੱਥੇ ਇੰਨਾ ਕੁਝ ਗਲਤ ਹੋਇਆ ਹੋਈਆਂ, ਕੋਈ ਵੀ ਧਿਰ, ਮੈਂ ਤਾਂ ਕਹਿੰਦਾ ਦੂਜੀਆਂ ਧਿਰਾਂ ਨੂੰ ਵੀ ਇਹ ਸਵੀਕਾਰ ਕਰ ਲੈਣਾ ਚਾਹੀਦਾ ਵੀ ਗਲਤੀਆਂ ਸੀ ਸਾਡੀ, ਉਹ ਗਲਤੀਆਂ ਦੀ ਮਾਫੀ ਮੰਗਦੇ ਆ। ਜੀ ਜੀ।
ਤਾਂ ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਦਵਿੰਦਰਪਾਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।